amritsar ਵਿੱਚ ਦਿਨ ਪ੍ਰਤੀ ਦਿਨ ਅਪਰਾਧ ਦਾ ਸਿਲਸਿਲਾ ਵਧਦਾ ਜਾ ਰਿਹਾ ਹੈ। ਸ਼ਹਿਰ ਵਿੱਚ ਲਾਅ ਐਂਡ ਆਰਡਰ ਬਿਲਕੁਲ ਦਿਖਾਈ ਨਹੀਂ ਦੇ ਰਿਹਾ। ਆਏ ਦਿਨ ਲੁੱਟ-ਖੋਹ, ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ ਅਤੇ ਗੋਲੀਬਾਰੀ ਦੀਆਂ ਘਟਨਾ ਤਾਂ ਆਮ ਜਿਹੀ ਗੱਲ ਹੋ ਗਈ ਹੈ। ਸੁਲਤਾਨਪੁਰ ਵਿੰਡ ਰੋਡ ਤੇ ਅਜੀਤ ਨਗਰ ਵਿੱਚ ਕੁਝ ਵਿਅਕਤੀਆਂ ਵੱਲੋਂ ਸ਼ਰੇਆਮ ਬਾਜ਼ਾਰ ਵਿੱਚ ਗੋਲੀਆਂ ਚਲਾ ਦਿੱਤੀਆਂ ਗਈਆਂ ਅਤੇ ਬਾਜ਼ਾਰ ਬੰਦ ਕਰਵਾ ਦਿੱਤੇ ਗਏ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਆਹੂਜਾ ਸਵੀਟਸ ਦੇ ਮਾਲਕ ਦਾ ਕਹਿਣਾ ਸੀ ਕਿ ਉਹਨਾਂ ਦੇ ਘਰ ਦੇ ਸਾਹਮਣੇ ਰਹਿਣ ਵਾਲੇ ਵਿਅਕਤੀ ਨਾਲ ਕਿਸੇ ਗੱਲ ਨੂੰ ਲੈ ਕੇ ਉਹਨਾਂ ਦਾ ਝਗੜਾ ਹੋਇਆ ਸੀ ਅਤੇ ਉਹਨਾਂ ਵੱਲੋਂ ਹੀ ਬਾਜ਼ਾਰ ਦੇ ਵਿੱਚ ਸ਼ਰੇਆਮ ਬਦਮਾਸ਼ੀ ਕੀਤੀ ਗਈ ਹੈ ਅਤੇ fireing ਕੀਤੀ ਗਈ।
ਮਸਲਾ ਕੁਛ ਵੀ ਨਹੀਂ ਹੈ ਜੀ, ਇਹ ਬੱਚਿਆਂ ਦਾ ਝਗੜਾ ਹੋਇਆ ਸੀ। ਇਹਨਾਂ ਨੇ ਆਪ ਹੀ ਗਿਆ ਹੋਇਆ ਸੀ ਤੇ ਉਹਨਾਂ ਦੇ ਫੋਨ ਤੇ ਗੱਲ ਹੋਈ। ਅਸੀਂ ਇੱਥੋਂ ਫੋਟੋ ਵੀ ਪਾਈ ਹੈ ਇਹਨੂੰ ਕਿ ਤੇਰਾ ਮੁੰਡਾ ਆ ਕੇ ਇੱਥੇ ਸਾਨੂੰ ਗਾਲਾਂ ਕੱਢਣ ਦਿਆ ਤੇ ਤੂੰ ਇਹਨੂੰ ਸਮਝਾ, ਤੇ ਕਹਿੰਦਾ ਸੀ ਮੈਂ ਆ ਕੇ ਕਰ ਲਾਂਗਾ। ਇਹਨਾਂ ਆ ਕੇ ਕੁਛ ਨਹੀਂ ਕੀਤਾ ਜੀ, ਆ ਕੇ ਨਾ ਉਲਟਾ ਸਾਡੇ ਤੇ ਪਰਚਾ ਕਰਾਉਣਾ ਚਾਹਿਆ, ਉਹ ਤੇ ਹੋਇਆ ਨਹੀਂ। ਇਹ ਆ ਕੇ ਸਾਡੇ ਗਲ ਪੈ ਗਏ ਰਾਤ ਹਥਿਆਰ ਲੈ ਕੇ।
ਕਿਹੜੇ ਬੰਦੇ, ਕੀ ਨਾਮ?
ਇਹਦਾ ਨਾਂ ਜੀ ਇੱਕ ਹੀਰਾ ਸੀ, ਇਹਦਾ ਨਾਂ ਕਿਰਪਾਲ ਸਿੰਘ ਹੈ ਪੱਕਾ, ਇਹਦਾ ਬੇਟਾ ਸਾਬੀ, ਇਹ ਸਾਡੇ ਨਾਲ ਦੇ ਘਰ ਹੀ ਰਹਿੰਦੇ ਆ ਜੀ। ਇੱਕ ਇਹਨਾਂ ਦਾ ਜਵਾਈ ਹੈ ਵਿੱਕੀ, ਉਹ ਕੋਟ ਭਗਤ ਸਿੰਘ ਮੋੜ ਦੇ ਨਾਲ ਘਰ ਹੈ। ਇੱਕ ਉਹਦਾ ਭਰਾ ਨਾਲ ਪ੍ਰਿੰਸ ਸੀ, ਇਹ ਅਵਤਾਰ ਸਿੰਘ ਦੇ ਪੁੱਤਰ ਹੈ ਦੋਵੇਂ। ਇਹਦੇ ਨਾਲ ਪੰਜ ਸੱਤ ਬੰਦੇ ਹੋਰ ਸੀ ਇਹਨਾਂ ਦੇ। ਅਸੀਂ ਇਹੋ ਹੀ ਹੈ ਜੀ, ਬਸ ਅਸੀਂ ਉਸੇ ਦਿਨ ਇੰਸਪੈਕਟਰ ਸਾਹਿਬ ਨੂੰ ਬੁਲਾਇਆ ਸੀ, ਉਹ ਸਾਨੂੰ ਕਹਿ ਗਏ ਸੀ ਕਿ ਠੀਕ ਹੈ। ਉਹ ਆਏ ਰਾਤ ਦਿਨ ਗੇੜੇ ਮਾਰਨ ਦੇ, ਅਜੇ ਗ੍ਰਿਫਤਾਰੀ ਕਿਸੇ ਦੀ ਨਹੀਂ ਹੋਈ ਤੇ ਜਲਦੀ ਤੋਂ ਜਲਦੀ ਇਹ ਕੀਤਾ ਜਾਏ, ਸਾਨੂੰ ਜਾਨ ਮਾਲ ਦਾ ਖਤਰਾ ਹੈ।
ਉਸ ਦਿਨ ਆਪਾਂ ਦੁਕਾਨ 'ਤੇ ਬੈਠੇ ਸੀ, 10:30 10:45 ਦਾ ਟਾਈਮ ਸੀ। ਇਹਨਾਂ ਆਂਦੇ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ fireing, ਬੇਹਿਸਾਬੀ fireing ਕੀਤੀ ਇਹਨਾਂ ਨੇ। ਕਹਿੰਦੇ ਤੁਹਾਨੂੰ ਜਾਨੋਂ ਮਾਰ ਦੇਣਾ ਜੀ, ਤੁਹਾਡਾ ਸਾਰਾ ਪਰਿਵਾਰ ਮਾਰ ਦੇਣਾ, ਛੋਟੇ ਛੋਟੇ ਬੱਚੇ ਆ ਜੀ, ਉਹਨਾਂ ਨੂੰ ਮਾਰ ਦੇਣਾ, ਫਲਾਣਾ, ਬਹੁਤ ਫਾਲਤੂ ਬੋਲ ਕੇ ਗਏ ਆ ਜੀ।
ਕੌਣ ਬੰਦੇ ਆ ਜੀ?
ਇਹ ਸਾਬੀ ਬੱਬਰ ਤੇ ਹੀਰਾ ਬੱਬਰ ਸੀ, ਵਿੱਕੀ ਉਹਨਾਂ ਦਾ ਜੀਜਾ ਸੀ ਵਿੱਕੀ ਬੱਬਰ, ਨਾਲ ਉਹਦਾ ਇੱਕ ਭਰਾ ਸੀ ਪ੍ਰਿੰਸ, ਬਾਕੀ 6-7 ਜਾਣੇ ਹੈਗੇ ਸੀ ਅਣਪਛਾਤੇ ਜਿਹੜੇ।
ਉਹਦਾ ਵਿੱਕੀ ਜੀਜਾ
ਕੀ ਰੰਜਿਸ਼ ਕੀ ਹੈ?
ਰੰਜਸ਼ ਕੋਈ ਰੰਜਸ਼ ਨਹੀਂ ਪੁਰਾਣੀ ਜੀ। ਦੁਕਾਨ ਤੇ ਆਏ ਇੱਕ ਦਿਨ ਪਹਿਲਾਂ, ਬਹੁਤ ਫਾਲਤੂ ਗਾਲਾਂ ਕੱਢ ਕੇ ਗਏ ਆ। ਇਹਦੇ ਕੋਲ ਇੱਕ ਹੈਗੀ ਆ ਥਾਰ, ਇਹ ਉਹਦੇ 'ਚ ਬਦਮਾਸ਼ੀ ਕਰਦਾ ਬਹਿ ਕੇ, ਜਿਹਨੂੰ ਮਰਜ਼ੀ ਕਹਿੰਦਾ ਗਾਲਾਂ ਕੱਢੋ, ਦੁਕਾਨ ਤੇ ਆਓ ਜੀ। ਥੋੜ੍ਹੇ ਦਿਨ ਪਹਿਲਾਂ ਵੀ ਆਇਆ ਸੀ, ਫਾਲਤੂ ਬਹੁਤ ਬੋਲਦਾ ਆ ਕੇ ਕਿ ਤੁਹਾਨੂੰ ਅਸੀਂ ਮਾਰ ਦੇਣਾ, ਅਸੀਂ ਉਹ ਕਰ ਦੇਣਾ, ਸਾਡੇ ਪਰਿਵਾਰ ਨੂੰ ਪੂਰਾ ਖਤਰਾ ਇਹਦੇ ਤੋਂ।
ਕੀ ਕੰਮ ਧੰਦਾ ਦਾ?
ਹਾਂਜੀ, ਇਹ ਸੁਨਿਆਰਾ ਜੁਐਲਰ ਦਾ ਕੰਮ ਇਹਨਾਂ ਦਾ।
ਸੁਨਿਆਰੇ ਆ।
ਕਹਿੰਦਾ ਸਾਡੇ ਕੋਲ ਬਹੁਤ ਪੈਸਾ ਸੀ, ਤੁਸੀਂ ਹਲਵਾਈ ਚਾਹ ਵੇਚਦੇ ਜੇ, ਅਸੀਂ ਤੁਹਾਨੂੰ ਨੱਪਣਾ, ਫਲਣਾ ਢਿੰਗਰਾ, ਫਾਲਤੂ ਬਹੁਤ ਬੋਲਦਾ।
ਕੀ ਚਾਹੁੰਦੇ ਤੁਸੀਂ?
ਸਾਨੂੰ ਇਨਸਾਫ ਮਿਲਿਆ ਜਾਵੇ। ਸਾਡੇ ਪਰਿਵਾਰ ਨੂੰ ਕੱਲ੍ਹ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦਾ ਹੱਕਦਾਰ ਇਹਦਾ ਸਾਰਾ ਪਰਿਵਾਰ, ਇਹਦਾ ਜੀਜਾ, ਉਹਦਾ ਭਰਾ ਹੋਏਗਾ, ਬਾਕੀ ਜਿਹੜੇ ਬੰਦੇ ਅਣਪਛਾਤੇ ਆ ਨਾਲ।
ਇਸ ਸੰਬੰਧੀ ਪੁਲਿਸ ਨੇ ਪੁਸ਼ਟੀ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਗਈ ਹੈ ਅਤੇ ਨੌਜਵਾਨਾਂ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਸਾਡੇ ਪਾਸ ਰਾਜਕੁਮਾਰ ਸਨ of Banarasi ਦਾਸ ਵਾਸੀ ਸੁਲਤਾਨਵਿੰਡ ਰੋਡ ਨੇ ਇਤਲਾਹ ਦਿੱਤੀ ਸੀ ਕਿ ਕਿਰਪਾਲ ਸਿੰਘ ਹੀਰਾ, ਇਹਦਾ ਲੜਕਾ ਇੱਕ ਸਾਬੀ, ਦੋ ਇਹਦੇ ਰਿਸ਼ਤੇਦਾਰ ਨੇ ਵਿੱਕੀ ਤੇ ਪ੍ਰਿੰਸ ਤੇ ਇੱਕ ਬਲਵੰਤ ਸਿੰਘ ਪ੍ਰਿੰਸ ਤੇ ਨਾਲ ਇਹਨਾਂ ਦੇ 8-10 ਹੋਰ ਅਣਪਛਾਤੇ ਵਿਅਕਤੀ ਸੀਗੇ। ਇਹਨਾਂ ਨੇ ਇਕੱਠੇ ਹੋ ਕੇ ਇਹਨਾਂ ਦੀ ਦੁਕਾਨ ਦੇ ਬਾਹਰ ਹੱਲਾ ਗੁੱਲਾ ਕੀਤਾ ਔਰ ਇਹਨਾਂ ਨਾਲ ਗਾਲ ਮੰਦਾ ਕੀਤਾ, ਇਹਨਾਂ ਨੂੰ ਮਾਰ ਦੇਣ ਦੀਆਂ ਧਮਕੀਆਂ ਦਿੱਤੀਆਂ ਨੇ ਔਰ ਹਵਾਈ ਫਾਇਰ ਕੀਤੇ ਨੇ। ਜੋ ਰਾਜਕੁਮਾਰ ਦੇ ਬਿਆਨਾਂ ਤੇ ਅਸੀਂ ਮੁਕੱਦਮਾ ਨੰਬਰ 44 ਜੁਰਮ 336, 506, 148 49 IPC ਥਾਣਾ ਬੀ ਡਿਵੀਜ਼ਨ 'ਚ ਦਰਜ ਕੀਤਾ ਹੈ ਔਰ ਦੋਸ਼ੀਆਂ ਨੂੰ ਗ੍ਰਿਫਤਾਰੀ ਵਾਸਤੇ ਜਿਹੜਾ ਵਾ ਸਾਡੇ ਲਗਾਤਾਰ ਰੇਡ ਜਾਰੀ ਨੇ ਤੇ ਇਹਦੇ ਸਬੰਧ 'ਚ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜੋ ਬਣਦੀ ਕਾਰਵਾਈ ਇਹਨਾਂ ਦੀ ਮੁਕੰਮਲ ਕਰਾਂਗੇ।
ਸਰ, ਕੋਈ ਸੀਸੀਟੀਵੀ ਫੁਟੇਜ ਹੋਈ ਹੈ ਬਰਾਮਦ?
ਬਿਲਕੁਲ ਜੀ, ਅਸੀਂ ਸੀਸੀਟੀਵੀ ਫੁਟੇਜ ਵੀ ਲਏ ਨੇ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਔਰ ਬਾਕੀ ਵੀ ਅਸੀਂ ਆਪਣੇ ਲੈਵਲ ਤੇ ਜੋ ਵੀ ਸਾਡੀ ਤਫਤੀਸ਼ ਦਾ ਹਿੱਸਾ ਆ ਉਹਨੂੰ ਕੰਪਲੀਟ ਕਰ ਰਹੇ ਹਾਂ। ਦੂਜਾ ਚੀਜ਼ ਇਹਦੇ ਵਿੱਚ ਕਲੀਅਰ ਕਰ ਰਹੇ ਹਾਂ ਕਿ ਇਹਦੇ 'ਚ ਲਾਇਸੈਂਸੀ ਹਥਿਆਰ ਵਰਤੇ ਗਏ ਆ ਕਿ ਜਾਂ ਕੋਈ ਨਜਾਇਜ਼ ਆ, ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ। ਉਸੇ ਮੁਤਾਬਕ ਜੋ ਕਹਾਣੀ ਸਾਹਮਣੇ ਆਵੇਗੀ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਬਹਰਹਾਲ ਪੁਲਿਸ ਨੇ ਗੋਲੀਆਂ ਚਲਾਉਣ ਵਾਲਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।